ਤੇ ਦਿਲਜੀਤ ਨਾਲ ਤੁਹਾਡੀ ਪਹਿਲੀ ਮੁਲਾਕਾਤ ਜਿਹੜੀ ਸੀਗੀ, ਉਹ ਕਿਵੇਂ ਦੀ ਸੀਗੀ?
ਹਾਂਜੀ, ਉਹ ਦੇ ਦੇ ਗੇੜਾ ਉਹ ਮੈਂ ਲਿਖਿਆ ਸੀ, ਉਹ ਮੈਂ ਹੀ ਗਾਇਆ ਸੀ ਉਹ।
ਲੈ ਗੇੜਾ ਸ਼ੌਕ ਦਾ ਨਣਾਨੇ ਗੋਰੀਏ।
ਦਿਲਜੀਤ ਨੇ ਗਾਇਆ ਸੀ ਨੱਚਦੀਆਂ ਅੱਲ੍ਹੜਾਂ ਕੁਆਰੀਆਂ।
ਨੱਚਦੀਆਂ ਅੱਲ੍ਹੜਾਂ ਕੁਆਰੀਆਂ।
ਸਾਡੇ ਜਿਹੜੇ ਆਈਡੀਆ ਸੀ ਬੜੇ ਸਿਮਿਲਰ ਹੁੰਦੇ ਸੀ ਤੇ ਉਹ ਤਾਂ ਲੱਗਦਾ ਸੀ ਉਹਨੇ ਗਾਇਆ, ਮੈਂ ਗਾਇਆ, ਇਸ ਤਰ੍ਹਾਂ ਭੁਲੇਖਾ ਪੈ ਜਾਂਦਾ ਸੀ। ਦਿਲਜੀਤ ਨੇ ਕਾਫੀ ਗਾਣੇ ਗਾਏ ਨੇ, ਹਾਏ ਨੀ ਤੇਰੇ ਹੈਪੀ ਬਰਥਡੇ ਤੇ,
ਹਾਏ ਨੀ ਤੈਨੂੰ ਹੈਪੀ ਬਰਥਡੇ ਨੀ, ਆਗੇ ਪੱਗਾਂ ਪੋਚਵੀਆਂ ਵਾਲੇ,
ਆਗੇ ਪੱਗਾਂ ਪੋਚਵੀਆਂ ਵਾਲੇ, ਨਾਲੇ ਪੱਤਰੋਂ ਦੀ ਅੱਖ ਨੱਚਦੀ,
ਦੀ ਅੱਖ ਨੱਚਦੀ ਤੇ ਨਾਲੇ ਮੇਰਾ।
ਕਾਫੀ ਜਿਹੜੇ ਕਾਫੀ ਡੀਜੇ ਵਿੱਚ ਵੱਜਦੇ ਉਹਦੇ ਗਾਣੇ ਨੱਚਦੀਆਂ ਅੱਲ੍ਹੜਾਂ ਕੁਆਰੀਆਂ। ਤੇ ਕਾਫੀ ਸਾਡਾ ਲੰਬਾ ਸਫ਼ਰ ਰਿਹਾ ਇਕੱਠਿਆਂ ਦਾ ਤੇ ਬੜਾ ਪਿਆਰਾ ਸਫ਼ਰ ਸੀਗਾ ਤੇ ਹਰ ਤਰ੍ਹਾਂ ਦਾ ਅਸੀਂ ਸ਼ੋਜ਼ ਵੀ ਬਹੁਤ ਇਕੱਠੇ ਕੀਤੇ ਆ ਤੇ ਬੜਾ ਸੋਹਣਾ ਦੌਰ 'ਚ ਦਿਲਜੀਤ ਅੱਜ ਕੱਲ੍ਹ ਵਧੀਆ ਅੱਛੇ ਮੁਕਾਮ 'ਤੇ ਪਹੁੰਚਿਆ। ਬਹੁਤ ਉਹਦੀ ਮਿਹਨਤ ਬਹੁਤ ਆ, ਉਹਦਾ ਮੁਕੱਦਰ ਆ, ਮੁਕੱਦਰ ਤੇ ਮਿਹਨਤ ਕਹਿੰਦੇ ਜਦੋਂ ਇਕੱਠੇ ਮਿਲਦੇ ਆ ਤਾਂ ਬਹੁਤ ਵੱਡੇ ਮੁਕਾਮ 'ਤੇ ਪਹੁੰਚਾ ਦਿੰਦੇ ਆ। ਮੈਨੂੰ ਬੜੀ ਖੁਸ਼ੀ ਆ ਕਿ ਉਹ ਅੱਜ ਬਹੁਤ ਵੱਡੇ ਮੁਕਾਮ 'ਤੇ ਆ। ਉਹਨੇ ਮਿਹਨਤ ਬਹੁਤ ਕੀਤੀ ਆ ਤੇ ਉਹ ਹਰ ਆਰਟਿਸਟ ਆਪਣਾ ਮੁਕੱਦਰ ਲੈ ਕੇ ਨਾਲ ਜੰਮਦਾ ਵਾ ਤੇ ਉਹ ਰਸਤੇ ਵਿੱਚ ਉਹਨੂੰ ਬਹੁਤ ਲੋਕ ਮਿਲਦੇ ਰਹਿੰਦੇ ਆ। ਤੇ ਦਿਲਜੀਤ ਨਾਲ ਮੇਰਾ ਸਫ਼ਰ ਕਾਫੀ ਲੰਬਾ ਰਿਹਾ ਤੇ ਉਹਦੀ ਮਿਹਨਤ, ਉਹਦੀ ਮੁਕੱਦਰ, ਬੜੀ ਖੁਸ਼ੀ ਹੁੰਦੀ ਆ ਤੇ ਬਹੁਤ ਅੱਛੇ ਮੁਕਾਮ 'ਤੇ ਪਹੁੰਚਿਆ।
ਸੌਰੀ, ਮੈਂ ਤੁਹਾਡੀ ਗੱਲ ਕੱਟ ਰਹੀ, ਕੋਈ ਕਹਾਣੀ ਤੁਹਾਨੂੰ ਯਾਦ ਹੋਵੇ?
ਹਾਂਜੀ, ਅਸੀਂ ਅਮਰੀਕਾ ਸ਼ੋਅ ਸੀਗੇ ਸਾਡੇ ਤੇ ਸਾਨੂੰ ਜਿਹੜੇ ਸਾਡੇ ਪ੍ਰਮੋਟਰ ਸੀਗੇ ਉਹ ਭਾਜੀ ਹੋਰਾਂ ਨੇ, ਉਹਨਾਂ ਦੇ ਜਿਹੜੇ ਸਪਾਂਸਰ ਸੀ ਸ਼ੋਅ ਵਾਲੇ, ਉਹ ਕਹਿੰਦੇ ਵੀ ਅਸੀਂ ਵੀ ਦਿਲਜੀਤ ਤੇ ਬਲਵੀਰ ਨੂੰ ਅਸੀਂ ਆਪਣੇ ਘਰ ਡਿਨਰ 'ਤੇ ਸੱਦਣਾ ਤੇ ਉਹਨਾਂ ਨੇ ਸਾਨੂੰ ਆਪਣੇ ਘਰ ਸੱਦ ਲਿਆ। LA ਦੀ ਗੱਲ ਆ ਤੇ ਉੱਥੇ ਜਦੋਂ ਘਰੇ ਸੱਦਿਆ, ਉਹਨਾਂ ਦੇ ਇੱਕ ਬਹੁਤ ਬਹੁਤ ਥੋੜ੍ਹੀ ਜ਼ਿਆਦਾ ਮਿਰਚਾਂ ਵਾਲੀ ਇੱਕ ਸਬਜ਼ੀ ਪਈ ਸੀਗੀ, ਜਦੋਂ ਸਾਨੂੰ ਖਾਣਾ ਖਵਾ ਰਹੇ ਸੀ ਤੇ ਉਹ ਹੌਲੀ ਹੌਲੀ ਸੀ ਦਿਲਜੀਤ ਨੇ ਮੇਰੇ ਕੰਨ 'ਚ ਆਖਿਆ, ਕਹਿੰਦਾ ਭਾਜੀ ਉਹ ਨਾ ਖਾਇਓ, ਕਹਿੰਦਾ ਉਹ 'ਚ ਥੋੜ੍ਹੀ ਮਿਰਚਾਂ ਜ਼ਿਆਦਾ ਨੇ, ਹੈ ਨਾ। ਤੇ ਉਹਨੇ ਮੇਰੇ ਕੰਨ 'ਚ ਹੌਲੀ ਜਿਹੇ ਆਖਿਆ ਤੇ ਉਹ ਜਿਹੜੇ ਸਾਡੇ ਪ੍ਰਮੋਟਰ ਸੀਗੇ ਉਹਨਾਂ ਦੇ ਦਾਦੀ ਜੀ ਕਹਿੰਦੇ, ਪੁੱਤ ਕੀ ਕਹਿ ਰਿਹਾ ਵਾ ਕਾਕਾ ਇਹ? ਮੈਂ ਕਿਹਾ ਉਹ ਕਹਿੰਦਾ ਜੀ ਆਹ ਸਬਜ਼ੀ ਬਹੁਤ ਸਵਾਦ ਆ। ਕਹਿੰਦੀ ਪੁੱਤ ਹੋਰ ਲੈ, ਤੂੰ ਹੋਰ ਲੈ। ਉਹਨੂੰ ਦੋ ਤਿੰਨ ਕੜਛੀਆਂ ਉਹਨਾਂ ਨੇ ਵੱਧ ਹੀ ਪਾਤੀਆਂ ਤੇ ਬੜਾ ਮੈਨੂੰ ਕਹਿੰਦਾ ਕੋਈ ਨਹੀਂ ਭਾਜੀ ਮੈਨੂੰ ਫਸਾਇਆ ਨਾ, ਤੈਨੂੰ ਕਿਤੇ ਫਸਾਊਂਗਾ ਕਿਤੇ ਇੱਦਾਂ। ਇਸ ਤਰ੍ਹਾਂ ਦਾ ਮਤਲਬ ਸ਼ਰਮੀਲਾ ਸੀਗਾ ਤੇ ਓਨੈਸਟੀ ਬੜੀ ਸੀ ਉਹਦੇ 'ਚ ਤੇ ਕਈ ਵਾਰੀ ਅਸੀਂ ਹਲਕੀਆਂ ਫੁਲਕੀਆਂ ਸ਼ਰਾਰਤਾਂ ਕਰਦੇ ਰਹਿੰਦੇ ਸੀ ਇੱਕ ਦੂਜੇ ਨਾਲ ਤੇ ਇੱਦਾਂ ਦੀਆਂ ਕਈ ਹੈਗੀਆਂ ਉਹਦੀਆਂ ਕਹਾਣੀਆਂ ਤੇ ਗੁੱਡ ਲੱਕ ਮੇਰੇ ਵੱਲੋਂ ਉਹਦੇ ਲਈ ਹੋਰ।